ਬੈਠੇ ਆ, ਟੈਨਸ਼ਨ ਨਾ ਲੈ, ਤੇਰਾ ਬਦਲਾ ਅਸੀਂ ਲਵਾਂਗੇ। ਔਰ ਅਸੀਂ ਯਾਰੀ ਪੁਗਾਈ ਆ। ਮੇਰਾ ਕੀ, ਮੈਂ ਤਾਂ ਜੇਲ੍ਹ ਕੱਟ ਲੂੰਗਾ ਦਸ ਪੰਦਰਾਂ ਵੀਹ ਸਾਲ, ਪਰ ਨਾਲ ਜਿਹੜੇ ਮੇਨ ਦੋਸ਼ੀ ਉਹ ਵੀ ਜਾਊਗੇ। ਇਤਨੀ ਵੀ ਆਪਾਂ ਨੂੰ ਹੀ ਪੈਣੀ ਹੈ ਜੀ। ਮੈਂ ਆਪਣਾ ਗੁਨਾਹ ਕਬੂਲ ਕਰਦਾ, ਪਰ ਜਿਹੜੇ ਮੇਨ ਦੋਸ਼ੀ ਹੈ ਤਿੰਨ ਆ, ਜਿਨ੍ਹਾਂ ਨੂੰ ਪੁਲਿਸ ਨੇ ਬਿਲਕੁਲ ਹੀ ਨਹੀਂ ਪਾਇਆ। ਭਾਵੇਂ ਇਹ ਕੰਮ 'ਚ ਨਾਲ ਨਹੀਂ ਸੀ, ਟਾਈਮ ਚੁਕਾਉਣਾ, ਮੁੰਡਿਆਂ ਨੂੰ ਰੱਖਣਾ, ਹੋਟਲ ਬੁੱਕ ਕਰਾਉਣੇ, ਠੀਕ ਹੈ ਜੀ, ਇਹ ਕੰਮ ਤਾਂ ਇਹਨਾਂ ਨੇ ਕੀਤਾ ਸੀ। ਜੇ ਤੁਹਾਡੇ ਅੰਦਰ ਇੰਨਾ ਦਮ ਹੁੰਦਾ ਨਾ, ਤੁਸੀਂ ਆਪ ਲੜ ਲੈਂਦੇ। ਤੁਹਾਡੇ ਅੰਦਰ ਇੰਨਾ ਦਮ ਹੈ ਨਹੀਂ, ਮੈਨੂੰ ਪਤਾ। ਤੇਰਾ ਟਾਈਮ ਚੱਕਣਾ ਸਾਡੇ ਲਈ ਪੰਜ ਮਿੰਟ ਦਾ। ਤੂੰ ਘਰ, ਘਰ ਤੋਂ ਦੁਕਾਨ, ਦੁਕਾਨ ਤੋਂ ਘਰ ਜਾਣਾ। ਬਾਕੀ ਰਹੀ ਟਾਈਮ ਚੱਕਣ ਦੀ ਗੱਲ, ਟਾਈਮ ਤਾਂ ਤੇਰਾ ਅਸੀਂ ਇੱਕ ਮਹੀਨੇ ਪਹਿਲਾਂ ਚੱਕ ਦੇਣਾ ਜੇ ਤੂੰ ਅੰਬਾਲੇ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਤੇ ਗਿਆ ਸੀ। ਜੇ ਘਰੇ ਕਾਕਾ ਸੀ ਉਹਨਾਂ ਦੇ ਵਾਰਸ ਦਾ, ਸਾਨੂੰ ਤੇਰਾ ਵੀ ਘਰ ਦੂਰ ਨਹੀਂ ਹੈ। ਵੀਡੀਓ ਪਾਉਣ ਦਾ ਨਹੀਂ ਮੇਰਾ ਕੋਈ ਰੀਜ਼ਨ। ਅੱਜ ਦੋ ਹਜ਼ਾਰ ਅਠਾਰਾਂ ਲਾਸਟ ਸੱਤਵਾਂ ਮਹੀਨਾ ਅਠਾਰਾਂ ਤਰੀਕ ਇੱਕ ਕਤਲ ਹੋਇਆ ਸੀ ludhiana, rinkle murder case. ਉਹਦੇ ਵਿੱਚ ਦੋਸ਼ੀ ਮੈਂ ਵੀ ਕਰਾਰ ਹਾਂ ਤੇ ਮੈਂ ਇਸ ਟਾਈਮ ਭਗੌੜਾ ਹੀ ਹਾਂ ਹਜੇ। ਉਹ ਕਤਲ ਬਾਰੇ ਅੱਜ ਗੱਲ ਜੀ ਕਰਨੀ ਸੀ। ਜਿਹੜੇ ਮੇਨ ਦੋਸ਼ੀ ਹੈ ਉਹ ਤਾਂ ਜੀ ਹਜੇ ਬਾਹਰ ਹੀ ਹੈ। ਜਿਹੜੇ ਮੇਨ ਤਿੰਨ ਬੰਦੇ ਆ ਜੀ, ਗੁਰਦੀਪ ਸਿੰਘ ਨੀਟੂ, ਉਹਦਾ ਛੋਟਾ ਮੁੰਡਾ ਮਣੀ, ਤੀਜਾ ਉਹਨਾਂ ਕੋਲ ਇੱਕ ਕੰਮ ਕਰਦਾ ਮੁੰਡਾ ਹੈਪੀ, ਉਹ ਕੰਪਿਊਟਰ ਤੇ ਛੋਟੇ ਮੁੰਡੇ ਕੋਲ ਮਾਸਟਰ ਮਾਈਂਡ ਉਹ ਸੀ। ਸਾਨੂੰ ਸਾਰੀ ਰੈਕੀ ਉਹਨੇ ਕਰਾਈ, ਹੋਟਲਾਂ 'ਚ ਕਮਰੇ ਬੁੱਕ ਉਹ ਕਰਾਉਂਦਾ ਸੀ। ਉਸ ਚੀਜ਼ ਬਾਰੇ ਅੱਜ ਸਾਰੀ ਮੈਂ ਗੱਲ ਸੁਣੂਗੀ। ਅਸਲ ਉਸ ਦਿਨ ਸੱਚ ਹੋਇਆ ਕੀ ਸੀ, ਸੱਚ ਤਾਂ ਕਿਸੇ ਨੂੰ ਪਤਾ ਨਹੀਂ, ਉਹਨਾਂ ਨੂੰ ਇਹ ਪਤਾ ਕਿ ਹਾਂ ਵੀ ਕਿ ਇਹਨਾਂ ਨੇ ਪੈਸੇ ਲੈ ਕੇ ਕੰਮ ਕੀਤਾ। ਨਾਲੇ ਸਭ ਨੂੰ ਪਤਾ ਕਿ ਉਹ ਕਿੰਨੇ ਕੁ ਪੈਸੇ ਦੇਣ ਵਾਲੇ ਹੈਗੇ ਆ। ਇਹ ਸਿਰਫ ਕੰਮ ਹੋਇਆ ਸੀ ਯਾਰੀ ਦੋਸਤੀ ਪਿੱਛੇ। ਮੈਂ ਦੋ ਹਜ਼ਾਰ ਚੌਦਾਂ 'ਚ ਫੜਿਆ ਗਿਆ ਸੀ ਨਵੇਂ ਸ਼ਹਿਰ ਤੋਂ ਆ ਗਿਆ ਮੈਂ। ਫਿਰ ਮੈਨੂੰ ਜੇਲ੍ਹ 'ਚੋਂ ਜਦੋਂ ਬੰਦਾ ਬਾਹਰ ਆਉਂਦਾ, ਉਹਨੂੰ ਕੰਮ ਕੁੰਮ ਘੱਟੇ ਹੀ ਮਿਲਦਾ ਹੁੰਦਾ, ਕਿਉਂਕਿ ਹਰੇਕ ਬੰਦਾ ਡਰਦਾ ਹੁੰਦਾ ਕਿ ਯਾਰ ਇਹ ਜੇਲ੍ਹ 'ਚੋਂ ਆਇਆ, ਐਂ ਵਾ, ਉਹ ਆ, ਜੇ ਹੈ। ਤੇ ਮੈਂ ਆਪਣੇ ਦੋਸਤ ਕੋਲ ਕੰਮ ਲੱਗ ਗਿਆ ਸੀ, ਮਲਹੋਤਰਾ ਡੈਰੀ ਵਾਲਿਆਂ ਕੋਲ। ਚਾਰ ਪੰਜ ਮਹੀਨੇ ਉੱਥੇ ਕੰਮ ਕੀਤਾ। ਆਪਣਾ ਇੱਕ ਸੱਜਣ ਮਿੱਤਰ ਸੀ ਜੱਗਾ, ਉਹਨੇ ਮੈਨੂੰ ਇਹਨਾਂ ਨਾਲ ਮਿਲਾ ਦਿੱਤਾ। ਇਹਨਾਂ ਨਾਲ ਮਿਲਾਇਆ, ਚਲੋ ਜੀ ਇਹਨਾਂ ਨਾਲ ਪਿਆਰ ਪਿਊਰ ਪੈ ਗਿਆ। ਇਹਨਾਂ ਨੇ ਕਿਤੇ ਇੱਕ ਦਿਨ ਮੇਰੇ ਨਾਲ ਗੱਲ ਕੀਤੀ, ਪੀਤੀ ਖਾਧੀ ਤੇ ਦਫ਼ਤਰ 'ਤੇ ਬੈਠੇ ਸੀ ਪਿੱਛੇ। ਕਹਿੰਦੇ ਯਾਰ ਇੱਦਾਂ ਇੱਦਾਂ ਸਾਡੇ ਨਾਲ ਇੱਕ ਅੱਧਾ ਧੱਕਾ ਹੋ ਗਿਆ। ਇਹਨਾਂ ਨੇ ਮੈਨੂੰ ਆਪਣੀ ਵੀਡੀਓ ਦਿਖਾਈ, ਪਰ ਆਪਣੇ ਮਨ ਨੂੰ ਐ ਮੈਂ ਕਿਹਾ ਚੱਲ ਯਾਰ ਹੁਣ ਇਕੱਠੇ ਬਹਿ ਕੇ ਖਾ ਪੀ ਲਿਆ। ਮੈਂ ਕਿਹਾ ਯਾਰ ਇਹ ਬੰਦੇ ਨੇ ਗਲਤ ਕੀਤਾ, ਕੋਈ ਗੱਲ ਨਹੀਂ। ਮੈਂ ਕਿਹਾ ਭਾਜੀ ਇਹਦੇ ਥੱਪੜ ਥੁੱਪੜ ਲੱਤਾਂ ਬਾਹਾਂ ਆਪਾਂ ਤੋੜ ਦਾਂਗੇ। ਆਪਣੀ ਸਿਰਫ ਗੱਲ ਹੋਈ ਸੀ ਲੱਤਾਂ ਬਾਹਾਂ ਤੋੜਨ ਦੀ।
ਜਦੋਂ ਇੰਨੀ ਗੱਲ ਕਹੀ, ਇਹ ਕਹਿੰਦੇ ਚਲੋ ਠੀਕ ਹੈ ਜੀ। ਉੱਥੇ ਦਫ਼ਤਰ ਦੇ ਵਿੱਚ ਬੈਠੇ ਸੀ ਆਪਾਂ ਚਾਰ ਜਣੇ, ਇੱਕ ਜੱਗਾ, ਤਾਂ ਦੂਜਾ ਕੀ ਨਾਮ ਆ ਮਣੀ, ਤਾਂ ਉਹਦਾ ਭਰਾ ਸਣੀ। ਚਲੋ ਜੀ, ਹਾਂ, ਇਹਨਾਂ ਕੋਲ ਮੈਂ ਕੰਮ ਵੀ ਲੱਗ ਗਿਆ। ਦੋ ਕੁ ਮਹੀਨੇ ਮੈਂ ਇਹਨਾਂ ਕੋਲ ਕੰਮ ਕੁਮ ਕੀਤਾ। ਤਿੰਨ ਚਾਰ ਮਹੀਨਿਆਂ ਬਾਅਦ ਉਹਦੀ ਜ਼ਮਾਨਤ ਹੋ ਗਈ ਮੁੰਡੇ ਦੀ, ਰਿੰਕਲ ਦੀ। ਉਹ ਘਰੇ ਆ ਗਿਆ। ਇਹ ਕਹਿੰਦੇ ਕਿ ਬੰਦਾ ਘਰੇ ਆ ਗਿਆ ਤਾਂ ਹੁਣ ਕਿੱਦਾਂ ਕਰਨਾ? ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਸਾਨੂੰ ਦੱਸ ਦਿਓ। ਦੱਸ ਹੀ ਦਿੱਤਾ ਕਿਹਦਾ ਕਿੰਨਾ ਕੁ ਰੋਲ ਆ। ਇਸ ਕਤਲ ਦੇ ਵਿੱਚ ਨਾ ਲੰਬੜ ਸੀ, ਨਾ ਵਿਸ਼ਾਲ ਸੀ, ਨਾ ਸੁੱਖੀ ਸੀ। ਬੁੱਧੂ ਦੀ ਗੱਡੀ ਯੂਜ਼ ਹੋਈ ਸੀ ਬਸ। ਠੀਕ ਹੈ ਜੀ। ਵਿੱਚ ਤਿੰਨ ਚਾਰ ਬੰਦੇ ਤਾਂ ਇੱਦਾਂ ਦੇ ਜਿਨ- ਜਿਹੜੇ ਪੁਲਿਸ ਨੇ ਪਾਏ ਨਹੀਂ। ਉੱਤੋਂ ਇਹ ਸਾਨੂੰ ਕਹਿ ਰਿਹਾ ਕਿ ਮੇਰੀ ਸਰਕਾਰ ਹੈ, ਬਿੱਟੂ ਮੇਰਾ ਵਾ, ਡਾਵਰ ਮੇਰਾ ਵਾ, ਅਸੀਂ ਪੁਲਿਸ ਸਾਡੀ ਹੈ। ਇਹ ਜਾਣੀ ਕਿ ਮੈਨੂੰ ਧਮਕੀਆਂ ਦੇ ਰਿਹਾ ਹੁਣ ਕਿ ਮੈਂ ਐਂ ਕਰਾ ਦੂੰਗਾ, ਉਹ ਕਰਾ ਦੂੰਗਾ। ਤੂੰ ਜੋ ਮਰਜ਼ੀ ਕਰਾ ਲਾ ਵੀਰ। ਹੁਣ ਮੇਰੀ ਵੀ ਸੁਣ ਲਾ ਗੱਲ, ਜੇ ਤੁਹਾਡੇ ਅੰਦਰ ਇੰਨਾ ਦਮ ਹੁੰਦਾ ਨਾ, ਤੁਸੀਂ ਆਪ ਲੜ ਲੈਂਦੇ। ਤੁਹਾਡੇ ਅੰਦਰ ਇੰਨਾ ਦਮ ਹੈ ਨਹੀਂ, ਮੈਨੂੰ ਪਤਾ। ਤੇਰਾ ਟਾਈਮ ਚੱਕਣਾ ਸਾਡੇ ਲਈ ਪੰਜ ਮਿੰਟ ਦਾ। ਤੂੰ ਘਰ, ਘਰ ਤੋਂ ਦੁਕਾਨ, ਦੁਕਾਨ ਤੋਂ ਘਰ ਜਾਂਦਾ। ਸਾਨੂੰ ਤੇਰੇ ਬਾਰੇ ਸਭ ਪਤਾ, ਤੈਨੂੰ ਮੇਰੇ ਬਾਰੇ ਕੁਛ ਨਹੀਂ ਪਤਾ, ਠੀਕ ਆ? ਬਾਕੀ ਰਹੀ ਟਾਈਮ ਚੱਕਣ ਦੀ ਗੱਲ, ਟਾਈਮ ਤਾਂ ਤੇਰਾ ਅਸੀਂ ਇੱਕ ਮਹੀਨੇ ਪਹਿਲਾਂ ਚੱਕ ਦੇਣੇ ਜੇ ਤੂੰ ਅੰਬਾਲੇ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਤੇ ਗਿਆ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Abhishek Jalota, ਤੁਸੀਂ ਦੇਖ ਰਹੇ ਹੋ S M Z news. ਉੱਨੀ ਸੱਤ ਅਠਾਰਾਂ ਨੂੰ ਅਮਰਪੁਰੇ ਵਿੱਚ ਇੱਕ ਮਰਡਰ ਹੁੰਦਾ ਰਿੰਕਲ ਖੇੜਾ ਨਾਮਕ ਵਿਅਕਤੀ ਦਾ, ਬੀਜੇਪੀ ਦਾ ਵਰਕਰ ਸੀਗਾ। ਉਹਦੇ ਘਰੇ ਕੁਝ ਗੁੰਡਿਆਂ ਵੱਲੋਂ ਵੜ ਕੇ ਕਤਲ ਕੀਤਾ ਜਾਂਦਾ, ਉਹਦਾ ਮਾਰਕੁੱਟ ਕੀਤੀ ਜਾਂਦੀ, ਉਹਦੀ ਮੌਤ ਹੋ ਜਾਂਦੀ ਉਸ ਮਾਰਕੁੱਟ ਦੇ ਵਿੱਚ। ਦੋਸ਼ ਲੱਗਦੇ ਨੇ ਮੌਜੂਦਾ ਕੌਂਸਲਰ ਦੇ ਉੱਤੇ, ਨੀਟੂ ਕੌਂਸਲਰ ਦੇ ਉੱਤੇ, ਪਰ ਏਸੀਪੀ ਵਰਿਆਮ ਸਿੰਘ ਵੱਲੋਂ ਨੂੰ ਕਲੀਨ ਚਿੱਟ ਦੇ ਕੇ ਹਾਈ ਕੋਰਟ ਨੂੰ ਇਹ ਕਿਹਾ ਜਾਂਦਾ ਵਾ, ਕੋਰਟ ਨੂੰ ਇਹ ਕਿਹਾ ਜਾਂਦਾ ਵਾ ਕਿ ਇਹਨਾਂ ਦਾ ਇਸ ਮਾਮਲੇ ਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਨਿਕਲਿਆ। ਪਰ ਅੱਜ ਰਿੰਕਲ ਖੇੜਾ ਦੇ ਬ੍ਰਦਰ ਮਣੀ ਖੇੜਾ ਨੇ ਇੱਕ ਵੀਡੀਓ ਪੇਸ਼ ਕੀਤੀ ਹੈ ਮੀਡੀਆ ਸਾਹਮਣੇ। ਉਸ ਵੀਡੀਓ ਦੇ ਵਿੱਚ ਇੱਕ ਮੁਲਜ਼ਮ ਸੰਨੀ ਨਾਈ, ਜੋ ਕਿ ਮੇਨ ਮੁਲਜ਼ਮ ਸੀਗਾ, ਜੋ ਮੇਨ ਗਵਾਹ ਵੀ ਮੰਨਿਆ ਜਾ ਰਿਹਾ ਸੀ, ਉਸਨੇ ਆਪਣੀ ਵੀਡੀਓ ਵਾਇਰਲ ਕੀਤੀ ਆ, ਜੋ ਹਾਲੇ ਤੱਕ ਭਗੌੜਾ ਹੈ। ਉਹਨੇ ਸਾਫ਼ ਕਿਹਾ ਕਿ ਅਸੀਂ ਨੀਟੂ ਕੌਂਸਲਰ ਤੇ ਉਹਦੇ ਲੜਕਿਆਂ ਦੇ ਕਹਿਣ ਤੇ ਮਣੀ ਖੇੜਾ ਦੇ ਬ੍ਰਦਰ ਰਿੰਕਲ ਖੇੜਾ ਦਾ ਮਰਡਰ ਕੀਤਾ ਸੀਗਾ।
ਪਰ ਹੁਣ ਉਸ ਵੀਡੀਓ ਤੋਂ ਬਾਅਦ ਪੁਲਿਸ ਦਾ ਕੀ ਇਹਦੇ ਉੱਤੇ ਐਕਸ਼ਨ ਹੋਊਗਾ, ਇਹ ਤਾਂ ਆਉਣ ਵਾਲਾ ਸਮੇਂ ਦੱਸੂਗਾ। ਅਸੀਂ ਹੁਣ ਗੱਲਬਾਤ ਕਰਦੇ ਆ ਰਿੰਕਲ ਖੇੜਾ ਦੇ ਬ੍ਰਦਰ ਮਣੀ ਖੇੜਾ ਜੀ ਨਾਲ।
ਭਾਜੀ, ਗੱਲ ਇਦਾਂ, ਉੱਨੀ ਸੱਤ ਅਠਾਰਾਂ ਨੂੰ ਨਾ ਮੇਰੇ ਬ੍ਰਦਰ ਦਾ ਦਿਨ ਦਿਹਾੜੇ ਘਰ 'ਚ ਵੜ ਕੇ ਮਰਡਰ ਹੋਇਆ ਸੀ। ਇਹ ਮਰਡਰ ਕਰਾਇਆ ਗਿਆ ਸੀ ਸਾਜ਼ਿਸ਼ਕਰਤਾ ਗੁਰਦੀਪ ਸਿੰਘ ਨੀਟੂ ਕੌਂਸਲਰ ਵੱਲੋਂ।
ਕਿੰਨੇ ਨੰਬਰ ਵਾਰਡ ਦੇ?
ਵਾਰਡ ਨੰਬਰ ਬਵੰਜਾ ਕਾਂਗਰਸੀ ਦਾ ਇਹ ਕੌਂਸਲਰ ਹੈ। ਅਸੀਂ ਸ਼ੁਰੂ ਤੋਂ ਇੱਕ ਗੱਲ ਕਹਿੰਦੇ ਆ ਰਹੇ ਸੀ, ਮੈਂ ਪੁਲਿਸ ਕਮਿਸ਼ਨਰ ਸਾਹਿਬ ਤੋਂ ਲੈ ਕੇ ਡੀਜੀਪੀ ਤੱਕ ਕੀ, ਸੈਸ਼ਨ ਕੋਰਟ ਕੀ, ਹਾਈ ਕੋਰਟ ਕੀ, ਸੁਪਰੀਮ ਕੋਰਟ ਕੀ, ਇੱਕ ਇੱਕ ਪਹਿਰੇ ਤੇ ਮੇਰੀ ਪੈਰਵਾਈ ਰਹੀ ਹੈ, ਮੇਰੀ ਤੇ ਮੇਰੇ ਗਵਾਹਾਂ ਦੀ। ਔਰ ਸ਼ੁਰੂ ਤੋਂ ਅਸੀਂ ਇੱਕ ਗੱਲ ਕਹਿੰਦੇ ਸੀ ਵੀ ਇਹ ਜੋ ਕੁਛ ਸਾਡੇ ਨਾਲ ਸਾਜ਼ਿਸ਼ ਕਰਤਾ ਹੋ ਰਿਹਾ, ਇਹ ਸਾਰਾ ਕੁਛ ਗੁਰਦੀਪ ਨੀਟੂ ਦਾ ਹੱਥ ਹੈ, ਸ਼ੁਰੂ ਤੋਂ ਲੈ ਕੇ ਹੁਣ ਤੱਕ। ਉੱਨੀ ਸੱਤ ਅਠਾਰਾਂ ਨੂੰ ਮਰਡਰ ਹੋਇਆ, ਪੰਜ ਮਹੀਨੇ ਗੁਰਦੀਪ ਸਿੰਘ ਨੀਟੂ ਘਰੋਂ ਭੱਜਿਆ ਰਿਹਾ। ਵੀਹ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਇਹ ਘਰੇ ਆਇਆ ਸੀ। ਹਾਈ ਕੋਰਟ ਦੇ ਵਿੱਚ ਸਟੇਟਸ ਰਿਪੋਰਟ ਏਸੀਪੀ ਵਰਿਆਮ ਸਿੰਘ ਨੇ ਦਿੱਤੀ ਸੀ ਵੀ ਸਾਨੂੰ ਹਲੇ ਤੱਕ ਗੁਰਦੀਪ ਸਿੰਘ ਨੀਟੂ ਦਾ ਕੋਈ ਰੋਲ ਨਹੀਂ ਆਇਆ, ਇਸ ਕਰਕੇ ਅਸੀਂ ਇਸ ਨੂੰ ਕੱਢ ਰਹੇ ਹਾਂ। ਪਰ ਜਦ ਕਿ ਕੋਰਟ ਦੇ ਵਿੱਚ ਪੁਲਿਸ ਦੀ ਵੈਲਿਊ ਨਹੀਂ। ਹੁਣ ਮੈਂ ਉਹੀ ਏਸੀਪੀ ਵਰਿਆਮ ਸਿੰਘ ਨੂੰ ਇਹ ਗੱਲ ਕਰਾਂਗਾ ਵੀ ਇਹ ਵੀਡੀਓ ਆ ਗਈ ਜਿਹਦੇ ਵਿੱਚ ਇੱਕ ਆਪ ਬੰਦਾ ਦੋਸ਼ੀ ਮੰਨ ਰਿਹਾ ਵੀ ਅਸੀਂ ਰਿੰਕਲ ਦਾ ਮਰਡਰ ਕੀਤਾ, ਅਸੀਂ ਉਹਨੂੰ ਸੱਟਾਂ ਮਾਰੀਆਂ। ਹੋਰ ਉਹ ਦੱਸ ਵੀ ਰਿਹਾ ਵੀ ਇੱਕ ਦਿਨ ਪਹਿਲਾਂ ਰਿੰਕਲ ਜਦੋਂ ਰਾਤ ਘਰੇ ਆਇਆ, ਉਹਦੇ ਬੇਟੇ ਨਾਲ ਉਹਦੀ ਗੱਲ ਹੋਈ ਵੀ ਰਿੰਕਲ ਅੱਜ ਘਰੇ ਆ ਗਿਆ, ਉਹਦਾ ਉਹਦਾ ਟੈ ਉਹਨੂੰ ਸੱਟਾਂ ਮਾਰਨੀਆਂ। ਉਹ ਕਹਿੰਦਾ ਨਹੀਂ, ਸੱਟਾਂ ਹੁਣ ਨਹੀਂ ਵੱਜਣੀਆਂ, ਸਵੇਰੇ ਵੱਜਣਗੀਆਂ। ਫਿਰ ਇਹਨਾਂ ਕੋਲ ਇੱਕ ਮੁੰਡਾ ਕੰਮ ਕਰਦਾ ਹੈਪੀ ਕੜਵਲ, ਉਹਨਾਂ ਨੇ ਬੱਸ ਅੱਡੇ ਹੋਟਲ ਦੇ ਵਿੱਚ ਕਮਰਾ ਰੂਮ ਲੈ ਕੇ ਦਿੱਤਾ, ਉਹ ਵੀ ਦੱਸ ਰਿਹਾ ਵੀਡੀਓ 'ਚ। ਦੂਸਰੀ ਗੱਲ, ਜਿਸ ਦਿਨ ਮਰਡਰ ਕਰਨ ਆਏ ਉਹ ਗਿਆਰਾਂ ਵਜੇ, ਸਾਢੇ ਕੁ ਦਸ ਗਿਆਰਾਂ ਵਜੇ ਉਹ ਆਏ, ਜੋ ਵੀਡੀਓ 'ਚ ਦੱਸ ਰਿਹਾ। ਉਹ ਸੰਨੀ ਨਾਈ ਖੁਦ ਕਹਿ ਰਿਹਾ ਵੀ ਰਿੰਕਲ ਦੇ ਭਰਾ ਨੂੰ ਅਸੀਂ ਮਨੀ ਨੂੰ ਦੇਖ ਲਿਆ ਵੀਡੀਓ 'ਚ, ਇੰਨੀ ਗੱਲ ਵੀ ਕਰ ਰਿਹਾ। ਫਿਰ ਉਹਨੇ ਫੋਨ ਮਾਰ ਕੇ ਕਿਹਾ ਵੀ ਰਿੰਕਲ ਦੇ ਘਰ ਤਾਲਾ ਲ- ਅ, ਬੂਹਾ ਬੰਦ ਹੈ ਵੀਰੇ, ਅੰਦਰੋਂ ਬੂਹਾ ਖਲਵਾ ਕਿਸੇ ਤਰੀਕੇ, ਕਿਉਂਕਿ ਉਹ ਰੈਂਟ ਤੇ ਰਹਿੰਦੇ ਸੀ। ਮੇਰੇ ਮੰਮੀ ਤੇ ਰਿੰਕਲ ਦੇ ਮੇਰੇ ਫਾਦਰ ਸਾਹਿਬ ਅਲੱਗ ਰਹਿੰਦੇ, ਮੇਰੀ ਮੈਰਿਜ ਸੀ, ਮੈਂ ਅਲੱਗ ਰਹਿੰਦਾ। ਮੈਂ ਰੱਬੋ ਹੀ ਉਸ ਨੂੰ ਉਹਨੂੰ ਮਿਲ ਕੇ ਆ ਰਿਹਾ ਸੀ ਤੇ ਉਦੋਂ ਇਹ ਜਾਂਦੇ ਪਏ ਸੀ। ਉਹਨਾਂ ਨੂੰ ਮੈਨੂੰ ਵੀ ਨਹੀਂ ਪਤਾ ਸੀ ਇਹ ਕਾਹਦੇ ਲਈ ਜਾ ਰਹੇ, ਉਹਨਾਂ ਨੂੰ ਵੀ ਨਹੀਂ ਪਤਾ ਸੀ ਵੀ ਇਹ ਮਣੀ ਆ ਰਿਹਾ ਵੀ ਸਾਨੂੰ ਪਛਾਣੇਗਾ ਕਿ ਨਹੀਂ। ਵਾਕਈ ਨਹੀਂ ਮੈਨੂੰ ਪਤਾ, ਨਾ ਕਿਸੇ ਨੂੰ ਪਤਾ। ਉਹਨਾਂ ਨੇ ਫਿਰ ਨੀਟੂ ਦੇ ਮੁੰਡੇ ਨੂੰ ਫੋਨ ਮਾਰਿਆ, ਫਿਰ ਉਹਨੇ ਆ ਕੇ ਬੂਹਾ ਖੁਲਵਾਇਆ, ਫਿਰ ਉਹ ਅੰਦਰ ਵੜ ਕੇ ਉਹਨੂੰ ਸੱਟਾਂ ਸੁੱਟਾਂ ਮਾਰੀਆਂ। ਫਿਰ ਉਹ ਦੱਸਦੇ ਵੇ ਸਾਰੀ ਗੱਲ ਇੱਕ ਇੱਕ ਦੱਸੀ। ਜਦੋਂ ਉਹਨਾਂ ਨੇ ਸੱਟਾਂ ਮਾਰ ਕੇ ਜਾਣ ਲੱਗੇ, ਫਿਰ ਉਹਨਾਂ ਨੇ ਨੀਟੂ ਦੇ ਛੋਟੇ ਮੁੰਡੇ ਨੂੰ ਫੋਨ ਮਾਰਿਆ, ਕਹਿੰਦੇ ਹਾਂ ਸਾਨੂੰ ਪਤਾ ਲੱਗ ਗਿਆ ਵੀ ਆਟੋ 'ਚੋਂ ਲੈ ਕੇ ਗਏ ਆ। ਮਤਲਬ ਪੂਰੀ ਮਾਸਟਰਮਾਈਂਡ ਪਲੈਨਿੰਗ ਨਾਲ ਨੀਟੂ ਨਾਲ ਇੱਕ ਦਿਨ ਪਹਿਲਾਂ ਉਹਨਾਂ ਦੀ ਰਾਤ ਨੂੰ ਮੀਟਿੰਗ ਹੋਈ। ਉਹ ਵੀਡੀਓ ਦੇ ਵਿੱਚ ਉਹ ਵੀ ਕਹਿ ਰਿਹਾ, ਜਿਹਦੇ ਵਿੱਚ ਮੀਟਿੰਗ ਦੇ ਵਿੱਚ ਨੀਟੂ ਦੇ ਦੋਨੋਂ ਬੇਟੇ, ਨੀਟੂ ਆਪ ਤੇ ਉਹਦਾ ਨਾਲ ਇੱਕ ਸੈਂਡੀ ਜਿਹੜਾ ਉਹ ਵੀ ਕੇਸ ਚੋਂ ਪੁਲਿਸ ਨੇ ਕੱਢਿਆ। ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਪੁਲਿਸ ਨੇ ਉਹਨੂੰ ਕਲੀਨ ਚਿੱਟ ਕਿਵੇਂ ਦਿੱਤੀ। ਹੁਣ ਅੱਜ ਜਿਹੜੀ ਵੀਡੀਓ, ਇੱਕ ਦੋਸ਼ੀ ਆਪ ਜਿਹੜਾ ਬੰਦਾ ਭਗੌੜਾ ਇਸ ਕੇਸ ਚੋਂ ਤਿੰਨ ਸਾਲ ਹੋ ਗਏ, ਅੱਜ ਉਹਦੀ ਤਿੰਨ ਸਾਲ ਬਾਅਦ ਵੀਡੀਓ ਆਈ। ਪਹਿਲਾਂ ਇਸੇ ਬੰਦੇ ਦੀ ਸਾਨੂੰ ਡਾਊਟ ਸੀ ਪੂਰਾ, ਜਦੋਂ ਦੋ ਮਹੀਨੇ ਪਹਿਲਾਂ ਆਡੀਓ ਆਈ, ਉਦੋਂ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਸੀ, ਪਰ ਉਹਦੇ ਤੇ ਹਜੇ ਤੱਕ ਕੋਈ ਪੈਰਵਾਈ ਨਹੀਂ ਹੋਈ।
ਤੇ ਉਹਦੇ ਤੇ ਹਜੇ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ?
ਸਰ, ਕਾਰਵਾਈ ਤਾਂ ਨਹੀਂ ਹੋ ਰਹੀ, ਜਿਹੜਾ ਡਿਵੀਜ਼ਨ ਨੰਬਰ ਦੋ ਥਾਣਾ ਹੈ ਨਾ, ਨੀਟੂ ਕੌਂਸਲਰ ਇਹ ਲੋਕਾਂ ਦਾ ਮਸੀਹਾ ਨਹੀਂ, ਇਹ ਗੁੰਡਾ ਏ, ਇਹ ਦੱਲਾ ਕੌਂਸਲਰ ਹੈ। ਇੱਥੇ ਜਿਹੜਾ ਐਸਐਚਓ ਲੱਗਦਾ ਇਹ ਉਹਨੂੰ ਵੀ ਨਾਲ ਉਹੋ ਜਿਹਾ ਬਣਾ ਲੈਂਦਾ ਦੱਲੇ ਵਾਲਾ ਕੰਮ। ਇੱਥੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਬਾਹਰ ਲਿਖਣਾ ਚਾਹੀਦਾ ਥਾਣਾ ਗੁਰਦੀਪ ਸਿੰਘ ਨੀਟੂ ਦਾ ਏ। ਇਹ ਥਾਣੇ ਦੋ ਦੇ ਵਿੱਚ ਭਾਜੀ ਕੋਈ ਸੁਣਵਾਈ ਨਹੀਂ। ਮੈਂ ਏਸੀਪੀ ਵਰਿਆਮ ਸਿੰਘ ਦੀ ਗੱਲ ਕਰਦਾ, ਅੱਜ ਏਸੀਪੀ ਵਰਿਆਮ ਸਿੰਘ ਐਡੇ ਕੋ ਜੇ ਇਮਾਨਦਾਰ ਨੇ ਤੇ ਇਹਨਾਂ ਨੂੰ ਨਜ਼ਰ ਨਹੀਂ ਆਂਦਾ ਸੀ ਵੀ ਇਹ ਕੀ ਹੋ ਰਿਹਾ ਮਹੱਲੇ ਦੇ ਵਿੱਚ, ਕੀ ਨਹੀਂ ਹੋ ਰਿਹਾ। ਜਦ ਕਿ ਏਸੀਪੀ ਵਰਿਆਮ ਸਿੰਘ ਉਦੋਂ ਛੁੱਟੀ ਤੇ ਸੀ ਜਦੋਂ ਉਹਨੇ ਮੇਰੇ ਬ੍ਰਦਰ ਦਾ ਮਰਡਰ ਹੋਇਆ, ਜਦ ਕਿ ਸਟੇਟਸ ਰਿਪੋਰਟ ਇਹ ਪੇਸ਼ ਕਰਨ ਵਾਲਾ। ਇਹਦਾ ਜਵਾਬ ਹੁਣ ਏਸੀਪੀ ਵਰਿਆਮ ਵੀ ਦੇਗਾ। ਹੁਣ ਮੈਂ ਏਸੀਪੀ ਵਰਿਆਮ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਜੇ ਤੁਸੀਂ ਐਡੇ ਹੀ ਇਮਾਨਦਾਰ ਹੋ, ਹੁਣ ਦੁਨੀਆਦਾਰੀ ਤੋਂ ਉੱਤੇ ਉੱਠ ਕੇ ਜੇ ਆਪਣੀ ਨੌਕਰੀ ਦੀ ਤੁਸੀਂ ਧਰਮਮਾਨੀ ਨਾਲ ਡਿਊਟੀ ਕਰਦੇ ਹੋ, ਹੁਣ ਤਾਂ ਇੱਕ ਬੰਦਾ ਸਾਹਮਣੇ ਆ ਕੇ ਦੱਸ ਰਿਹਾ ਜਿਹੜਾ ਦੋਸ਼ੀ ਹੈ, ਹੁਣ ਨੀਟੂ ਨੂੰ ਗ੍ਰਿਫਤਾਰ ਕਰ ਲਓ।
ਉਸ ਵੀਡੀਓ ਦੇ ਵਿੱਚ ਦੋਸ਼ੀ ਇਹ ਕਹਿ ਰਿਹਾ ਕਿ ਮੈਂ ਸਰਕਾਰੀ ਗਵਾਹ ਬਣਨ ਨੂੰ ਤਿਆਰ ਆ, ਪਰ ਉਹ ਸਰਕਾਰੀ ਗਵਾਹ ਵੀ ਬਣੂਗਾ ਤੇ ਉਹ ਇਹਨਾਂ ਦੇ ਖਿਲਾਫ ਬਿਆਨ ਵੀ ਦਊਗਾ ਕਿ ਮੈਂ ਅਸੀਂ ਉਹਦੇ ਕਹੇ ਤੇ ਮਰਡਰ ਕੀਤਾ।
ਹਾਂ, ਮੈਂ ਕਿਹਾ ਭਾਜੀ ਅਸੀਂ ਉਸ ਵੀਰ ਨੂੰ ਪਤਾ ਨਹੀਂ ਕੌਣ ਆ ਕੌਣ ਨਹੀਂ, ਮੈਨੂੰ ਇੰਨਾ ਪਤਾ ਉਹ ਸੰਨੀ ਨਾਈ ਹੈ ਸਾਡੇ ਕੇਸ 'ਚੋਂ ਭਗੌੜਾ, ਨਾ ਆਪਾਂ ਨੂੰ ਕਦੇ ਮਿਲਿਆ ਨਹੀਂ।
ਤੁਸੀਂ ਇਹ ਤੇ ਕੀ ਕਹੋਗੇ?
ਪਰ ਮੈਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਦੇ, ਅਸੀਂ ਸ਼ੁਰੂ ਤੋਂ ਇੱਕ ਗੱਲ ਕਹਿੰਦੇ ਸੀ, ਉਸ ਘਰ 'ਚ ਦੇਰ ਅੰਧੇਰ ਨਹੀਂ। ਮੈਂ ਫਿਰ ਉਸ ਵੀਰ ਨੂੰ ਕਹਿੰਦਾ ਤੇਰੀ ਜੱਗ ਦੀ ਜ਼ਮੀਰ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ, ਤੂੰ ਆ ਅਦਾਲਤ 'ਚ ਇਹਨਾਂ ਦੇ ਖਿਲਾਫ ਦੇ ਬਿਆਨ, ਇਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਇਹੋ ਜਿਹੇ ਸਜ਼ਾ ਨੂੰ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਮਾਂ ਪਿਓ ਦਾ ਪੁੱਤ ਨਾ ਮਰਵਾ ਸਕਣ। ਇੱਕ ਪਾਸੋਂ ਤਾਂ ਮੈਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਕਹਿੰਦੇ ਆ ਮੈਂ ਨਸ਼ਾ ਖਤਮ ਕਰ ਦੇਣਾ, ਗੈਂਗਸਟਰ ਖਤਮ ਕਰ ਦੇਣੇ। ਮੈਂ ਕਹਿੰਦਾ ਇਹੋ ਜਿਹਾ ਕੌਂਸਲਰ ਘਟੀਆ ਪਚਾਨਵੇਂ ਵਾਰਡ ਨੇ ਲੁਧਿਆਣੇ 'ਚ, ਸਭ ਤੋਂ ਗੰਦਾ ਕੌਂਸਲਰ ਇਹ ਇਨਸਾਨ ਹੋਊਗਾ। ਹੁਣ ਅਸੀਂ ਜੇ ਬੋਲਦੇ ਹਾਂ, ਮੇਰੇ ਗਵਾਹ ਵੀ ਬੋਲਣਗੇ, ਇਹਨੇ ਪਲੈਨਿੰਗ ਲੱਭਣੀ, ਕਦੇ ਮੈਨੂੰ ਆਈ ਪੀ ਐਸ ਤੋਂ ਕਿਤੋਂ ਪਰਵਾਨੇ ਭੇਜ ਦੇਣੇ, ਕਦੇ ਮੇਰੇ ਘਰੇ ਸੀ ਏ ਵਾਲੇ ਭੇਜ ਦੇਣੇ, ਕਦੇ ਕੋਈ ਭੇਜ ਦੇਣੇ। ਇਹ ਇੱਦਾਂ ਦੇ ਹਰਾਸਮੈਂਟ ਕਰਦਾ ਸਾਡੇ ਨਾਲ। ਤਿੰਨ ਸਾਲ ਹੋ ਗਏ ਇਹ ਹਰਾਸਮੈਂਟ ਹੀ ਕਰਦਾ ਆ ਰਿਹਾ। ਇਹ ਸਾਰੀ ਭਰਾਵਾਂ ਦਾ, ਸਤਿਕਾਰਾਂ ਦਾ, ਸਾਰੇ ਮੀਡੀਆ ਦਾ, ਵੀਰਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਅੱਜ ਸਾਡੀ ਆਵਾਜ਼ ਸੱਚਾਈ ਤੇ ਅਫਸਰਾਂ ਤੱਕ ਪਹੁੰਚਾਉਂਦੇ ਆ, ਜਿਹਦੇ ਕਰਕੇ ਸਾਨੂੰ ਮਾੜਾ ਬਹੁਤ ਇਨਸਾਫ ਮਿਲਦਾ।
ਤੇ ਕਿਤੇ ਨਾ ਕਿਤੇ ਲੱਗਦਾ ਕਿਸੇ ਦੇ ਸ਼ਹਿ ਤੇ ਹੋ ਰਿਹਾ ਸਾਰਾ ਕੁਝ।
ਭਾਜੀ ਸਾਰਾ ਕੁਛ ਹੈ, ਉਹ ਖੁਦ ਕਹਿ ਰਿਹਾ ਸੰਨੀ ਨਾਈ, ਨੀਟੂ ਕੌਂਸਲਰ ਉਹਨਾਂ ਨੂੰ ਵੀ ਧਮਕੀ ਦੇ ਰਿਹਾ ਮੈਂ ਤੈਨੂੰ ਮਰਵਾ ਦਾਂਗਾ।
ਨੀਟੂ ਕੌਂਸਲਰ ਨੂੰ ਕਿਹਦੀ ਉੱਪਰੋਂ ਸ਼ਹਿ ਵਾ ਜਿਹੜਾ?
ਭਾਜੀ ਸ਼ੈ ਕਿਹਦੀ? ਇਹ ਡਾਵਰ ਬੈਠਾ, ਐਮਪੀ ਬਿੱਟੂ ਬੈਠਾ, ਉਹ ਸਾਹਿਬ ਸੰਨੀ ਨਾਈ ਵੀਡੀਓ 'ਚ ਕਹਿ ਰਿਹਾ, ਇਹ ਕਹਿੰਦਾ ਡਾਵਰ ਮੇਰਾ, ਐਮਪੀ ਮੇਰਾ। ਸ਼ੈ ਤਾਂ ਭਾਜੀ ਇਹਨਾਂ ਦੀ ਏ, ਸਾਡੀ ਸ਼ੈ ਹੁਣ ਅਸੀਂ ਅਸੀਂ ਇੱਕ ਨੋਰਮਲ ਬੰਦੇ ਆ, ਸਾਨੂੰ ਕਿਹਦੀ ਸ਼ੈ ਹੋਏਗੀ? ਮੈਂ ਐਡਾ ਵੱਡਾ ਜੇ ਕਦਮ ਚੱਕਾਂਗਾ, ਕੁਛ ਕਰਾਂਗਾ, ਆਖਰ ਮੇਰੇ ਮਾਂ ਪਿਓ ਮਾਂ ਬਾਪ ਨੂੰ ਪਤਾ ਹੋਊਗਾ। ਮੈਂ ਕੋਈ ਰੋਟੀ ਨੂੰ ਭਾਜੀ ਚੋਚੀ ਨਹੀਂ ਕਹਿੰਦਾ ਜਾਂ ਉਹ ਰੋਟੀ ਨੂੰ ਚੋਚੀ ਨਹੀਂ ਕਹਿੰਦਾ। ਸਾਡੇ ਤੇ ਝੂਠੇ ਮੁਕੱਦਮੇ ਐਡੇ ਦਰਜ ਹੋਏ, ਸਭ ਕੁਝ ਹੋਇਆ। ਜਦੋਂ ਉੱਨੀ ਚੌਵੀ ਫਰਵਰੀ ਨੂੰ ਮੇਰੇ ਬ੍ਰਦਰ ਤੇ ਹਮਲਾ ਹੋਇਆ, ਹਾਈ ਕੋਰਟ ਦੇ ਵਿੱਚ ਮੇਰੀ ਮੰਮਾ ਨੇ ਪ੍ਰੋਟੈਕਸ਼ਨ ਦਾਇਰ ਕੀਤੀ, ਹਾਈ ਕੋਰਟ ਨੇ ਸੀਪੀ ਨੂੰ ਹਦਾਇਤ ਦਿੱਤੀ ਔਰ ਉਹ ਆਰ ਐਨ ਢੋਕੇ ਸਾਹਿਬ ਸੀ ਇੱਥੇ ਕਮਿਸ਼ਨਰ ਸਾਹਿਬ, ਉਹਨਾਂ ਨੂੰ ਕਿਹਾ ਵੀ ਇਹਨਾਂ ਦੀ ਪਰਿਵਾਰ ਦੀ ਲਾਈਫ ਸੇਵ ਕਰੋ। ਦੋ ਮਹੀਨੇ ਬਾਅਦ ਭਾਜੀ ਕਤਲ ਹੋ ਗਿਆ, ਜੰਗਲ ਰਾਜ ਹੈ। ਹੁਣ ਅੱਜ ਇਹ ਕੈਮਰੇ ਕਿਉਂ ਲਵਾ ਰਿਹਾ? ਚੋਰ ਨੂੰ ਆਪਣਾ ਭਾਲਾ, ਕਹਿੰਦੇ ਆ ਨਾ, ਅੰਨਾ ਵੰਡੇ ਰਿਉੜੀਆਂ ਘਰ ਘਰ। ਇਹਨਾਂ ਨੂੰ ਆਪਣਾ ਡਰ ਏ ਵੀ ਹੁਣ ਸਾਡੀ ਕੁੰਡੀ ਖੜਕੀ ਪਈ ਏ, ਸਾਡੇ ਤੇ ਕਿਸੇ ਵੇਲੇ ਵੀ ਹਮਲਾ ਹੋ ਸਕਦਾ। ਇਹ ਤਾਂ ਪਰਮਾਤਮਾ ਦਾ ਮੈਂ ਕਹਿੰਦਾ ਸ਼ੁਕਰ ਹੈ ਉਸ ਵੀਰ ਨੇ ਵੀਡੀਓ ਬਣਾ ਕੇ ਸੈਂਡ ਕਰਤੀ, ਅੱਜ ਮੈਨੂੰ ਭੇਜਤੀ। ਕੱਲ੍ਹ ਨੂੰ ਮੰਨ ਲਓ ਇਹਦੇ ਤੇ ਕੋਈ ਹਮਲਾ ਹੋ ਜਾਂਦਾ, ਇਹ ਤਾਂ ਸਾਨੂੰ ਤੇ ਸਾਡੇ ਗਵਾਹਾਂ ਨੂੰ ਫਸਾ ਦੇਣਾ ਸੀ, ਇਹਨੇ ਸਾਡਾ ਮੁੰਡਾ ਮਰਵਾਤਾ। ਅੱਜ ਤਾਂ ਸਬੂਤ ਹੀ ਸਾਹਮਣੇ ਆ ਗਿਆ। ਉਹ
ਤੇ ਤੁਸੀਂ ਕਿਤੇ ਕੋਰਟ ਦੇ ਵਿੱਚ ਇਹ ਵੀਡੀਓ ਪੇਸ਼ ਕਰੋਗੇ ਹੁਣ?
ਮੈਂ ਕਿਹਾ ਭਾਜੀ ਮੈਂ ਸਵੇਰੇ ਪੁਲਿਸ ਕਮਿਸ਼ਨਰ ਨੂੰ ਪਹਿਲਾਂ ਦਊਂਗਾ, ਫਿਰ ਏਡੀਜੀਪੀ ਸਾਹਿਬ ਨੂੰ ਵੀ ਨਾਲ ਭੇਜਾਂਗਾ, Punjab and Haryana High Court Chief Justice ਸਾਹਿਬ ਨੂੰ ਭੇਜੂੰਗਾ, ਮਨੁੱਖੀ ਪੰਜਾਬ ਪੰਜਾਬ ਮਨੁੱਖੀ ਅਧਿਕਾਰੀ ਕਮਿਸ਼ਨ ਨੂੰ ਵੀ ਭੇਜਾਂਗਾ, ਹਿਊਮਨ ਰਾਈਟਸ ਨੂੰ ਵੀ ਭੇਜਾਂਗਾ, ਮੁੱਖ ਮੰਤਰੀ ਨੂੰ ਵੀ ਭੇਜਾਂਗਾ। ਉਸ ਤੋਂ ਬਾਅਦ ਦੋ ਦਿਨ ਦੇਖਾਂਗਾ, ਇਸ ਤੋਂ ਬਾਅਦ ਫਿਰ ਇਹਨਾਂ ਦੇ ਖਿਲਾਫ ਹਾਈ ਕੋਰਟ ਲੈ ਕੇ ਜਾਊਂਗਾ ਵੀ ਆਹ ਸਿੱਟਾ ਰਿਪੋਰਟ ਜਿਹੜੀ ਪੁਲਿਸ ਨੇ ਬਣਾਈ ਸੀ, ਜਿਹਦੇ ਵਿੱਚ ਨੀਟੂ ਕੱਢਿਆ ਸੀ, ਆਹ ਸਬੂਤ ਆ ਗਿਆ। ਫਿਰ ਇਹਨਾਂ ਨੂੰ ਕੋਰਟ ਥਰੂ ਇਹਨਾਂ ਤੇ ਕਾਰਵਾਈ ਕਰਾਊਂਗਾ ਜੇ ਪੁਲਿਸ ਨੇ ਨਾ ਕੀਤੀ। ਵੈਸੇ ਤਾਂ ਪੁਲਿਸ ਨੇ ਕਰਨੀ ਨਹੀਂ, ਸਾਨੂੰ ਪਤਾ ਪੁਲਿਸ ਇਹਦੀ ਵਿਕੀ ਹੋਈ ਹੈ, ਸ਼ੁਰੂ ਤੋਂ ਤੋਂ ਲੈ ਕੇ ਥੱਲੜਾ ਮੈਂ ਕਿਹਾ ਵਿਕਿਆ ਹੋਇਆ। ਮੈਂ ਤਾਂ ਹੱਥ ਜੋੜ ਕੇ ਡੀਜੀਪੀ ਸਾਹਿਬ ਅੱਗੇ ਬੇਨਤੀ ਕਰਦਾ, ਦਿਨਕਰ ਗੁਪਤਾ ਜੀ ਅੱਗੇ, ਵੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਇੱਥੇ ਵੀ ਥਾਣਾ ਡਿਵੀਜ਼ਨ ਨੰਬਰ ਦੋ ਵਿੱਚ ਕੋਈ ਦਬੰਗ ਐਸਐਚਓ ਤੇ ਕੋਈ ਇਮਾਨਦਾਰ ਬੰਦਾ ਲਾਓ, ਇਹਦੇ ਵਰਗਾ ਦੱਲਾ ਬੰਦਾ ਨਾ ਲਾਓ।
ਮੈਂ ਤੇ ਇਹੀ ਕਹਿਣਾ ਚਾਹੁੰਦਾ ਜੀ, ਪੁਲਿਸ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ, ਕਿਉਂਕਿ ਸਾਡੇ ਕੋਲ ਦੋ ਤਿੰਨ ਮਹੀਨੇ ਪਹਿਲਾਂ ਇਸੇ ਹੀ ਸ਼ਖਸ ਦੀ, ਜੋ ਕਿ ਸੰਨੀ ਨਾਈ ਹੈ, ਇਸ ਕੇਸ ਦੇ ਵਿੱਚ ਭਗੌੜਾ ਹੈ, ਉਹਨੇ ਇੱਕ ਵੀਡੀਓ ਭੇਜੀ ਸੀ। ਉਸ ਵੀਡੀਓ ਦੇ ਵਿੱਚ ਉਹਨੇ ਸ਼ਰੇਆਮ ਕਿਹਾ ਗਿਆ ਹੈ ਕਿ ਇਸ ਦੇ ਵਿੱਚ ਗੁਰਦੀਪ ਸਿੰਘ ਨੀਟੂ ਔਰ ਇਸ ਦਾ ਛੋਟਾ ਲੜਕਾ ਵੀ ਇਨਵੋਲਵ ਹੈ। ਸਾਨੂੰ ਵੀਡੀਓ ਦਿੱਤੀ ਨੂੰ ਤਿੰਨ ਮਹੀਨੇ ਚਾਰ ਮਹੀਨੇ ਹੋ ਗਏ, ਲੇਕਿਨ ਅੱਜ ਤੱਕ ਪੁਲਿਸ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ ਔਰ ਨਾ ਹੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ। ਤੇ ਹੁਣ ਤਾਂ ਇੱਕ ਐਡਾ ਵੱਡਾ ਸਬੂਤ ਆ ਗਿਆ। ਇੱਕ ਜੋ ਬੰਦਾ ਭਗੌੜਾ ਹੈ, ਉਹ ਵੀਡੀਓ ਆਪਣੀ ਭੇਜ ਰਿਹਾ ਹੈ, ਆਡੀਓ ਵੀਡੀਓ ਦੋਨੋਂ। ਉਹ ਕਹਿ ਰਿਹਾ ਹੈ ਕਿ ਜੋ ਵੀ ਕੀਤਾ ਹੈ ਇਹ ਗੁਰਦੀਪ ਸਿੰਘ ਨੀਟੂ ਨੇ ਕੀਤਾ ਹੈ। ਨੀਟੂ ਨੇ ਹੀ ਕਿਹਾ ਸੀ ਉਹਦੀਆਂ ਲੱਤਾਂ ਬਾਹਾਂ ਵੱਢ ਕੇ ਲੈ ਆਇਓ, ਮੈਂ ਉਹਦੀਆਂ ਲੱਤਾਂ ਬਾਹਾਂ ਵੱਢੀਆਂ ਦੇਖਣੀਆਂ ਚਾਹੁੰਦਾ। ਤੇ ਉਹਨਾਂ ਦੇ ਉਹਦੇ ਕਹਿੰਦੇ ਵੀ ਨੀਟੂ ਦੇ ਕਹੇ ਦੇ ਹੀ ਅਸੀਂ ਸਾਰਾ ਕੁਝ ਕੀਤਾ। ਉਹਦੇ ਛੋਟੇ ਬੇਟੇ ਨੇ ਜੋ ਰੇਕੀ ਕੀਤੀ ਹੈ, ਹੋਰ ਵੀ ਇੱਕ ਇੱਕ ਮੁੰਡਾ ਹੈਪੀ ਕੜਵਲ ਜੋ ਸਾਨੂੰ ਉਹਨੇ ਉੱਥੇ ਰੂਮ ਦੇ ਵਿੱਚ ਦਵਾਏ, ਔਰ ਜੋ ਸੁੰਦਰ ਹੋਟਲ ਦੀ ਵੀਡੀਓ ਵੀ ਨਾਲ ਲੱਗੀ ਹੋਈ ਹੈ ਇਹਨਾਂ ਕੋਲ, ਪੁਲਿਸ ਕੋਲ ਵੀਡੀਓ ਵੀ ਹੈ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਦਾ ਕਾਰਨ ਇਹ ਹੈ ਕਿ ਜੋ ਦੋ ਨੰਬਰ ਥਾਣਾ ਡਿਵੀਜ਼ਨ ਹੈ, ਉਹ ਗੁਰਦੀਪ ਸਿੰਘ ਨੀਟੂ ਦੀ ਰਖੇਲ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਜਿਸ ਨੇ ਰੱਖਿਆ ਹੋਵੇ ਰਖੇਲ, ਉਹ ਉਹਦਾ ਹੀ ਸਾਰਾ ਹੁਕਮ ਮੰਨਣਾ। ਇਹਦਾ ਇਹ ਹੈ ਵੀ ਇਸ ਏਰੀਏ ਦੇ ਵਿੱਚ ਅਸੀਂ ਹੋ ਸਕਦਾ ਅਸੀਂ ਝੂਠ ਬੋਲ ਦਈਏ, ਲੇਕਿਨ ਪੁਲਿਸ ਪ੍ਰਸ਼ਾਸਨ ਆਪਣੇ ਸੂਈਏ ਭੇਜ ਕੇ ਟਿੱਬੇ ਤੇ ਇਸਲਾਮਗੰਜ ਦੇ ਵਿੱਚ ਆਪਣੇ ਸੂਈਏ ਭੇਜ ਕੇ ਇਹ ਇਤਲਾਹ ਕਰਾ ਲਵੇ ਵੀ ਇੱਥੇ ਕਿੰਨਾ ਚਿੱਟਾ ਵਿਕਦਾ, ਕਿੰਨੀ ਅਫੀਮ ਵਿਕਦੀ ਹੈ, ਕਿੰਨੀਆਂ ਗੋਲੀਆਂ ਵਿਕਦੀਆਂ ਮੈਡੀਕਲ ਸਟੋਰਾਂ ਦੇ ਉੱਤੇ, ਔਰ ਦਾਰੂ ਕਿੰਨੀ ਦੋ ਨੰਬਰ ਦੀ ਹਰਿਆਣੇ ਦੀ, ਚੰਡੀਗੜ੍ਹ ਦੀ ਵਿਕਦੀ ਹੈ। ਅਸੀਂ ਖੁਦ ਇੱਕ ਬੰਦਾ ਰੰਗੇ ਹੱਥੀਂ ਦੇਸ ਰਾਜ ਨੂੰ ਫੜਾਇਆ ਔਰ ਉਹ ਇਹਦਾ ਕੁੱਤਾ, ਦਾਰੂ ਦੀਆਂ ਬੋਤਲਾਂ, ਦਾਰੂ ਦੀ ਪੇਟੀ ਮੇਰੇ ਕੋਲ ਵੀਡੀਓ ਪਈ ਹੈ, ਉਹ ਆਪਣੇ ਮੋਟਰਸਾਈਕਲ ਦੇ ਉੱਤੇ ਫੜ ਕੇ ਲੈ ਜਾ ਰਿਹਾ, ਲੇਡੀਜ਼ ਉਹਦੇ ਨਾਲ ਅਸੀਂ ਫੜਾਈ, ਲੇਕਿਨ ਇਸ ਬੰਦੇ ਨੇ ਉਸ ਦੇ ਉੱਤੇ ਪਰਚਾ ਨਹੀਂ ਦਰਜ ਹੋਣ ਦਿੱਤਾ, ਜਦ ਕਿ ਮੇਰੇ ਕੋਲ ਉੱਨੀ ਸੌ ਇੱਕ ਸੌ ਉੱਨੀ ਕੰਪਲੇਂਟ ਨੰਬਰ ਪਿਆ ਜੋ ਕਿ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਦਿੱਤੀ। ਲੇਕਿਨ ਇਹ ਤੁਸੀਂ ਦੇਖ ਲਓਗੇ ਪੁਲਿਸ ਕਿੰਨੀ ਕੁ ਕਾਰਵਾਈ ਕਰਦੀ ਹੋਏਗੀ, ਇਹ ਤਾਂ ਰੱਬ ਹੀ ਰਾਖਾ ਹੈ ਇਹਨਾਂ ਦਾ। ਮਿਸਾ ਮੈਨੂੰ ਵੈਸੇ ਵੀ ਪਤਾ ਹੈ, ਵਿਸ਼ਵਾਸ ਹੈ ਕਿ ਗੁਰਦੀਪ ਸਿੰਘ ਨੀਟੂ ਦੀ ਹਵਾ ਵੱਲ ਵੀ ਪੁਲਿਸ ਨੇ ਨਹੀਂ ਵੇਖਣਾ, ਲੇਕਿਨ ਕੁਝ ਇਮਾਨਦਾਰ ਆਫੀਸਰ ਹਨ ਜੋ ਜਾਗਦੀ ਜ਼ਮੀਰ ਵਾਲੇ, ਸ਼ਾਇਦ ਹੋ ਸਕਦਾ ਹੈ ਕੇਸ ਨੂੰ ਨੱਥ ਪਾਣ, ਵਰਨਾ ਸਾਨੂੰ ਨੜਿਨਵੇਂ ਪਰਸੈਂਟ ਨਹੀਂ ਲੱਗਦਾ, ਮੈਨੂੰ ਤਾਂ ਨਹੀਂ ਲੱਗਦਾ ਵੀ ਪੁਲਿਸ ਇਸ ਦੇ ਉੱਤੇ ਕੋਈ ਕਾਰਵਾਈ ਕਰੇਗੀ, ਕਿਉਂਕਿ ਇਹਨਾਂ ਨੂੰ ਡਰ ਹੀ ਕੋਈ ਨਹੀਂ। ਜਿਹੜਾ ਬੰਦਾ ਬੋਲਦਾ ਉਹਦੇ ਉੱਤੇ ਝੂਠਾ ਪਰਚਾ, ਚਿੱਟੇ ਦਾ, ਸਮੈਕ ਦਾ, ਕਿਸੇ ਲੇਡੀ ਛੇੜੇ ਦਾ ਪਾ ਦੂ ਪਰਚਾ, ਲੇਡੀ ਛੇੜਿਆ ਤਿੰਨ ਸੌ ਸੱਤ ਤਾਂ ਦੋ ਨੰਬਰ ਡਿਵੀਜ਼ਨ ਵਾਲਿਆਂ ਦੀ ਮਾਮੂਲੀ ਗੱਲ ਹੈ ਪਰਚਾ ਪਾਉਣ ਦੀ। ਇਸ ਕਰਕੇ ਪ੍ਰਸ਼ਾਸਨ ਜੇ ਕੋਈ ਜਾਗਦੀ ਜ਼ਮੀਰ ਵਾਲਾ ਅਫੀਸਰ ਹੈ ਤੇ ਉਹ ਸ਼ਾਇਦ ਇਸ ਦੇ ਉੱਤੇ ਕੋਈ ਕਾਰਵਾਈ ਕਰੇ, ਵਰਨਾ ਸਾਨੂੰ ਨਹੀਂ
ਤੁਹਾਨੂੰ ਕੀ ਲੱਗਦਾ
ਇਹ
ਲੱਗਦੇ।
ਕਿਤੇ ਨਾ ਕਿਤੇ ਬਹੁਤ ਲੰਬਾ ਜ਼ਿਆਦਾ ਸਮਾਂ ਹੋ ਚੁੱਕਾ ਵਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਤਿੰਨ ਸਾਲ ਤੋਂ ਜ਼ਿਆਦਾ ਹੋ ਚੁੱਕਿਆ, ਹਾਲੇ ਤੱਕ ਕੋਈ ਸਿੱਟਾ ਨਹੀਂ ਨਿਕਲ ਰਿਹਾ ਵਾ।
ਇਹ
ਸਿੱਟਾ ਸਿਰਫ ਪੋਲੀਟੀਕਲੀ ਪ੍ਰੈਸ਼ਰ ਹੈ ਜੀ। ਉਹ ਚਾਹੇ ਔਨ the record ਕੈਮਰਿਆਂ ਸਾਹਮਣੇ ਨਾ ਕਹਿੰਦਾ ਹੋਵੇ, ਲੇਕਿਨ ਉਹ ਸ਼ਰੇਆਮ ਮੁਹੱਲੇ ਦੇ ਵਿੱਚ ਕਹਿੰਦਾ ਸਰਕਾਰ ਮੇਰੀ ਹੈ, ਐਮ ਐਲ ਏ ਮੇਰੇ ਨੇ, ਐਮ ਪੀ ਮੇਰਾ, ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ, ਜਿਹੜਾ ਕੋਈ ਬੋਲੇਗਾ ਉਹਦਾ ਹਸ਼ਰ ਵੀ ਰਿੰਕਲ ਵਰਗਾ ਹੀ ਕੀਤਾ ਜਾਏਗਾ।
ਲੱਗਦਾ ਵਾ ਅੱਗੇ ਇਨਸਾਫ ਦੀ ਉਮੀਦ ਰੱਖਦੇ ਹੋ, ਕਿਉਂਕਿ ਕਾਫੀ ਲੰਬਾ ਸਮਾਂ ਹੋ ਚੁੱਕਾ ਵਾ?
ਇਨਸਾਫ ਦੀ ਉਮੀਦ ਤਾਂ ਦੇਖੋ ਜੀ ਪੁਲਿਸ ਤੋਂ ਤਾਂ ਸਾਨੂੰ ਲੱਗਦੀ ਨਹੀਂ, ਜੋ ਤੁਹਾਨੂੰ ਹਕੀਕਤ ਦੱਸੀਏ। ਕੋਰਟ ਹੈ, ਕੋਰਟ ਹਿੰਦੁਸਤਾਨ ਜਿਹੜਾ ਟਿਕਿਆ ਹੋਇਆ ਹੈ ਆਰਮੀ ਦੇ ਸਿਰ ਤੇ, ਤੇ ਕੋਰਟ ਦੇ ਸਿਰ ਤੇ ਹਿੰਦੁਸਤਾਨ ਟਿਕਿਆ ਹੋਇਆ। ਲੇਕਿਨ ਜੇ ਆਪਾਂ ਚਾਹੀਏ ਵੀ ਪੁਲਿਸ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਜੇ ਉਹ ਕਰਦੀ ਹੈ ਅਸੀਂ ਉਹਨਾਂ ਨੂੰ ਐਵੀਡੈਂਸ ਨੇ, ਇਹਨਾਂ ਨੇ ਝੂਠੇ ਮੁਕੱਦਮੇ ਪਾਏ ਨੇ ਲੋਕਾਂ ਤੇ, ਉਹੀ ਪੁਲਿਸ ਕੱਢ ਰਹੀ ਹੈ, ਲੇਕਿਨ ਇਹ ਫਿਰ ਉਹਨਾਂ ਜਿਨ੍ਹਾਂ ਨੇ ਝੂਠੇ ਮੁਕੱਦਮੇ ਦਰਜ ਕਰਾਏ ਨੇ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ?
ਕੀ ਲੱਗਦਾ ਹਾਈ ਕੋਰਟ ਦੇ ਕੋਲ ਤੁਹਾਨੂੰ ਇਹ ਵੀਡੀਓ ਪੇਸ਼ ਕਰਨ ਤੋਂ ਬਾਅਦ ਤੁਹਾਨੂੰ ਇਨਸਾਫ ਮਿਲੂਗਾ?
ਹਾਈ ਕੋਰਟ ਤੋਂ ਹੋ ਸਕਦਾ ਸਾਨੂੰ ਉੱਥੋਂ ਵਿਸ਼ਵਾਸ, ਸਾਨੂੰ ਕੋ ਕੋਰਟਾਂ ਤੇ ਕਾਨੂੰਨ ਤੇ ਵਿਸ਼ਵਾਸ ਹੈ, ਜੋ ਜੁਡੀਸ਼ੀਅਲ ਉਹਨਾਂ ਤੇ ਵਿਸ਼ਵਾਸ ਹੈਗਾ, ਲੇਕਿਨ ਫਿਰ ਇੱਕ ਗੱਲ ਇੱਥੇ ਖੜ੍ਹ ਜਾਂਦੀ ਨਾ, ਕਿਉਂਕਿ ਉਹਨਾਂ ਦੇ ਹੁਕਮ ਨੂੰ ਲਾਗੂ ਥੱਲੇ ਤਾਂ ਪੁਲਿਸ ਨੇ ਹੀ ਕਰਾਉਣਾ ਹੈ ਨਾ।
ਜਿੱਦਾਂ ਤੁਸੀਂ ਦੱਸਿਆ ਕਿ ਏਸੀਪੀ ਵਰਿਆਮ ਸਿੰਘ ਉਸ ਦਿਨ ਛੁੱਟੀ ਤੇ ਸੀਗਾ, ਪਰ ਇਹਨਾਂ ਨੇ ਕਲੀਨ ਚਿੱਟ ਦੇ ਦਿੱਤੀ ਨੀਟੂ ਕੌਂਸਲਰ ਨੂੰ। ਪਰ ਹੁਣ ਲੱਗਦਾ ਹਾਈ ਕੋਰਟ ਤੋਂ ਤੁਸੀਂ ਇਹ ਵੀਡੀਓ ਭੇਜੋਗੇ, ਦਓਗੇ ਜੱਜ ਸਾਹਿਬ ਨੂੰ, ਤੇ ਉਸ ਤੋਂ ਬਾਅਦ ਵਰਿਆਮ ਸਿੰਘ ਤੇ ਕੋਈ ਗਾਜ ਗਿਰ ਸਕਦੀ ਹੈ ਇਹਦੇ ਤੇ?
ਦੇਖੋ ਜੇ ਤਾਂ ਸਾਨੂੰ ਕਾਨੂੰਨ ਤੇ ਕੋ ਜੁਡੀਸ਼ੀਅਲ ਕੋਰਟ ਦੇ ਉੱਤੇ ਬਹੁਤ ਰੱਬ ਵਰਗਾ ਭਰੋਸਾ ਹੈ, ਸਾਨੂੰ ਆਸ ਹੈ, ਉਮੀਦ ਹੈ ਕਿ ਇਹਨਾਂ ਦੇ ਉੱਤੇ ਕਾਰਵਾਈ ਹੋਏਗੀ। ਲੇਕਿਨ ਇਹ ਕੀ ਕਹਿੰਦਾ, ਅਸੀਂ ਥੋੜ੍ਹੇ ਹਮਾਤੜ ਸਾਥੀ ਬੰਦੇ ਹਾਂ, ਅਸੀਂ ਤਾਂ ਵਕੀਲ ਵੀ ਆਪਣੇ ਵਰਗਾ ਕਰਨਾ ਹੁੰਦਾ ਵੀ ਚੱਲ ਜੋ ਥੋੜ੍ਹੇ ਪੈਸੇ, ਇਹ ਵਕੀਲ ਕਰਦਾ ਮੋਟੀਆਂ ਰਕਮਾਂ ਦੇ ਕੇ ਦਸ ਦਸ ਲੱਖ ਰੁਪਈਆ, ਪੰਦਰਾਂ ਪੰਦਰਾਂ ਲੱਖ ਦੇ ਕੇ, ਜਿਨ੍ਹਾਂ ਦੀ ਕਿ ਸੈਟਿੰਗਾਂ ਨੇ, ਉਹ ਫਿਰ ਉੱਥੇ ਜਾ ਕੇ ਵੀ ਘਾਲਾ ਮਾਲਾ ਕਰ ਦਿੰਦੇ ਨੇ। ਤੇ ਲੇਕਿਨ ਸਾਨੂੰ ਕਾਨੂੰਨ ਤੇ ਫਿਰ ਵੀ ਵਿਸ਼ਵਾਸ ਹੈ, ਸਾਨੂੰ ਆਸ ਹੈ, ਪੂਰਨ ਆਸ ਹੈ ਕਿ ਕੋਰਟ ਇਸ ਦੇ ਵਿਰੁੱਧ ਕਾਰਵਾਈ ਜ਼ਰੂਰ ਕਰੇਗਾ। ਲੇਕਿਨ ਜੇ ਕਹੀਏ ਪੁਲਿਸ ਪੁਲਿਸ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਕਰੇਗੀ। ਮੈਂ ਅੱਜ ਵੀ ਕਹਿ ਰਿਹਾ, ਮੈਂ ਇੱਕ ਵੀਡੀਓ ਦੋ ਸਾਲ ਪਹਿਲਾਂ ਅਠਾਈ ਤਰੀਕ ਨੂੰ ਹੀ ਪਾਈ ਸੀ, ਜਦ ਇਸ ਦਾ ਬੰਦਾ ਅਸੀਂ ਰੰਗੇ ਹੱਥੀਂ ਸ਼ਰਾਬ ਸਮੇਤ ਦੇਸਰਾਜ ਏਐਸਆਈ ਫੜ ਕੇ ਲੈ ਕੇ ਗਿਆ ਸੀ। ਦਾਰੂ ਦੀ ਪੇਟੀ ਹਰਿਆਣੇ ਦੀ ਆਪਦੇ ਮੋਟਰਸਾਈਕਲ ਦੇ ਅੱਗੇ ਰੱਖ ਕੇ, ਦਾਰੂ ਦੀਆਂ ਬੋਤਲਾਂ, ਮੇਰੇ ਕੋਲ ਉਸ ਦੀ ਵੀਡੀਓ ਹੈ, ਲੇਕਿਨ ਪੁਲਿਸ ਨੇ ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਰੰਗੇ ਹੱਥੀਂ ਲੇਡੀਜ਼ ਅਸੀਂ ਫੜਾਈ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਕੰਪਲੇਟਡ ਆ, ਮੇਰੇ ਨੂੰ ਬੁਲਾ ਕੇ ਨਹੀਂ, ਉਹ ਕੁੜੀ ਨਾਲ ਹੀ ਬਾਰੋ-ਬਾਰ ਸਮਝੌਤਾ ਕਰਕੇ ਤੋਰਤਾ ਪੁਲਿਸ ਨੇ। ਪੁਲਿਸ ਇਦਾਂ ਦੀ, ਅਸੀਂ ਅਗਰ ਉੱਥੇ ਜਾਂਦੇ ਹਾਂ, ਐਡੀ ਬੈਡ ਲੈਂਗੁਏਜ ਸਾਡੇ ਨਾਲ ਮਾਂ ਭੈਣ ਦੀਆਂ ਗਾਲਾਂ ਕੱਢ ਦਿੰਦੇ ਨੇ, ਵੈਸੇ ਬੈਡ ਲੈਂਗੁਏਜ ਯੂਜ਼ ਕਰਦੇ ਆ, ਕੋਈ ਰੱਬ ਦਾ ਖੌਫ ਹੀ ਹੈ ਨਹੀਂ ਇਹਨਾਂ ਨੂੰ। ਇਸ ਕਰਕੇ ਸਾਨੂੰ ਪੁਲਿਸ ਤੇ ਤਾਂ ਵਿਸ਼ਵਾਸ ਨਹੀਂ, ਕੋਰਟ ਤੇ ਜ਼ਰੂਰ ਵਿਸ਼ਵਾਸ ਹੈ ਔਰ ਅਸੀਂ ਇਹ ਲੜਾਈ ਨੂੰ ਲੜਾਂਗੇ ਜ਼ਰੂਰ। Lower court, session court, high court, supreme court, ਜਦ ਤੱਕ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਉਦੋਂ ਤੱਕ ਅਸੀਂ ਇਹ ਲੜਾਈ ਨੂੰ ਜਾਰੀ ਰੱਖਾਂਗੇ ਜੀ।
ਅਸੀਂ ਇਸ ਮਾਮਲੇ ਦੇ ਵਿੱਚ ਗੱਲ ਕਰਾਂਗੇ ਗੁਰਦੀਪ ਸਿੰਘ ਨੀਟੂ ਕੌਂਸਲਰ ਨਾਲ, ਵਾਰਡ ਨੰਬਰ ਬਵੰਜਾ ਦੇ ਜੋ ਕੌਂਸਲਰ ਨੇ ਨੀਟੂ ਜੀ, ਉਹਨਾਂ ਨਾਲ ਉਹਨਾਂ ਦਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਹੈ। ਨਹੀਂ ਜੀ, ਉਹਨੇ ਆਪ ਹੀ ਬਾਈਟ ਲੈਣੀ ਸੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਉੱਤੇ ਗੰਭੀਰ ਇਲਜ਼ਾਮ ਆ ਕਿ ਵੀਡੀਓ ਪੇਸ਼ ਕੀਤੀ ਹੈ, ਵੀਡੀਓ ਦੇ ਵਿੱਚ ਬੰਦਾ ਖੁਦ ਕਹਿ ਰਿਹਾ, ਵੀਡੀਓ ਦੇ ਵਿੱਚ ਬੰਦਾ ਖੁਦ ਕਹਿ ਰਿਹਾ ਜਿਹੜਾ ਭਗੌੜਾ ਵਾ ਉਸ ਕੇਸ ਦੇ ਵਿੱਚ।
ਪ੍ਰਧਾਨ ਮੰਤਰੀ ਤੇ ਵੀ ਲਾਉਂਦੇ ਆ ਅੱਜ ਕੱਲ੍ਹ। ਹੋਰ ਉਹਨੂੰ ਪਤਾ ਹੋਣਾ ਨਾ, ਤਾਂ ਹੀ ਉਹਨੂੰ ਆਇਆ ਨਾ।
ਹੁਣ ਤੁਸੀਂ ਆਪਣਾ ਵਰਜ਼ਨ ਦਿਓ, ਕੀ ਕਹਿਣਾ ਤੁਹਾਡਾ?
ਮੇਰਾ ਕੋਰਟ ਕੇਸ ਹੈ, ਮੈਂ ਵਰਜਨ ਨਹੀਂ ਦੇਣਾ ਅਜੇ, ਵਕੀਲ ਨਾਲ ਰਾਏ ਕਰਕੇ ਫਿਰ। ਬੈਠੋ, ਠੰਡਾ ਪੀਓ, ਬੈਠੋ।
ਬੈਠੋ ਭਾਈ,
ਬੈਠੋ, ਬੈਠਣ ਦਾ ਤਾਂ ਕੋਈ ਪ੍ਰੋਬਲਮ ਨਹੀਂ, ਬੈਠੋ।
ਵਰਜਨ ਵਰਜਨ ਦਊਂਗਾ ਤਾਂ ਹੀ ਹੈ ਨਾ, ਵਰਜਨ ਤਾਂ ਦਿਓ ਘੱਟੋ ਘੱਟ ਸਾਡਾ ਵੀ, ਅਸੀਂ ਵੀ ਤੁਹਾਡੇ ਕਰਕੇ ਆਏ ਹਾਂ ਕਿ ਤੁਹਾਡਾ ਵੀ ਵਰਜਨ ਲਈਏ।
ਅਸੀਂ ਤਾਂ ਹੀ ਆਏ ਤੁਹਾਡੇ ਕੋਲ।
ਨਹੀਂ ਆਉਂਦਾ ਇਹ ਇਹ ਪਹਿਲਾਂ ਵੀ ਹੋ ਚੁੱਕਿਆ। ਤੁਸੀਂ ਉਹ ਵੀਡੀਓ ਸੁਣੀ ਹੈ?
ਵੀਡੀਓ ਸੁਣੀ, ਉਹ 'ਚ ਬੰਦਾ ਕਹਿੰਦਾ ਪਿਆ ਵਾ
ਉਹ ਤਾਂ ਸਾਨੂੰ ਧਮਕੀਆਂ ਦੇ ਰਿਹਾ
ਕਿ ਮੈਂ ਖੁਦ ਸਰਕਾਰੀ ਗਵਾਹ ਬਣਾਂਗਾ।
ਮੇਰੀ ਗੱਲ ਸੁਣ ਲਓ, ਸਰਕਾਰੀ ਗਵਾਹ ਬਣਦਾ ਹੁੰਦਾ ਜਿਹੜਾ ਮੌਕੇ ਤੇ ਹੁੰਦਾ।
ਉਹ ਕਹਿੰਦਾ ਮੈਂ ਖੁਦ ਲੱਤਾਂ ਤੋੜੀਆਂ ਮੌਕੇ ਤੇ ਬਹਿ ਕੇ।
ਕਹਿੰਦਾ ਨਾ ਤੋੜੀਆਂ, ਤੇ ਠੀਕ ਹੈ ਫਿਰ।
ਕਹਿੰਦਾ ਬੈਠੋ ਭਾਜੀ।
ਪੁਲਿਸ ਕੋਲ ਆ ਕੇ ਦੇਵੇ ਬਿਆਨ, ਪੁਲਿਸ ਕੋਲ ਆ ਕੇ ਦੇਵੇ।
ਤੁਹਾਡਾ ਵੀ ਵਰਜ਼ਨ।
ਗੱਲ ਬੈਠ ਨਹੀਂ, ਬੈਠੋ ਭਾਈ, ਬੈਠੋ।
ਅਸੀਂ ਨੀਟੂ ਕੌਂਸਲਰ ਜੀ ਦੇ ਨਾਲ ਉਹਨਾਂ ਦੇ ਦਫ਼ਤਰ ਵਿੱਚ ਗੱਲਬਾਤ ਕਰਨੀ ਚਾਹੀ, ਪਰ ਉਹ ਗੱਲ ਨੂੰ ਗੋਲ-ਗੋਲ ਕਰਦੇ ਨਜ਼ਰ ਆਏ ਤੇ ਆਪਣਾ ਪਾਲਾ ਵਿੱਚ ਸਫਾਈ ਦਿੰਦੇ ਹੋਏ ਕਿਹਾ ਕਿ ਇਹ ਕੇਸ ਕੋਰਟ ਦੇ ਵਿੱਚ ਲੱਗਾ ਹੋਇਆ ਤੇ ਕੋਰਟ ਇਸ ਦਾ ਫੈਸਲਾ ਕਰੇਗੀ। ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਦੇਖਣਾ ਹੋਵੇਗਾ ਕਿ ludhiana ਪੁਲਿਸ ਇਹਦੇ ਉੱਤੇ ਕੀ ਐਕਸ਼ਨ ਲੈਂਦੀ ਆ, ਕਿ ਨੀਟੂ ਕੌਂਸਲਰ ਨੂੰ ਦੁਬਾਰਾ ਨਾਮਜ਼ਦ ਕਰਕੇ ਉਹਨਾਂ ਨੂੰ ਦੁਬਾਰਾ ਅਰੈਸਟ ਕੀਤਾ ਜਾਂਦਾ ਹੈ ਕਿ ਨਹੀਂ। ludhiana ਤੋਂ Abhishek Jalota ਦੇ ਨਾਲ Cameraman Harjeet ਦੀ ਰਿਪੋਰਟ, S M Z news.